ਪੰਜਾਬੀ ਕਰਦੇ ਰਹਿੰਦੇ ਆ ਕਿ ਜਿਹੜਾ ਪੰਜਾਬ ਨੂੰ ਦਿੱਲੀ ਦੇ ਹੱਥ ਕੀਤਾ ਜਾ ਰਿਹਾ, ਇਹ ਤੁਸੀਂ ਅੱਜ ਦੀ ਜਿਹੜੀ ਇਹ ਚੀਜ਼ ਤੁਹਾਡੇ ਲਈ ਲਾਗੂ ਕੀਤੀ ਜਾ ਰਹੀ, ਸ਼ੁਰੂਆਤ ਮੰਨਦੇ ਹੋ ਤੁਸੀਂ ਵੀ ਇਸ ਤਰ੍ਹਾਂ ਹੋ ਸਕਦਾ ਪੂਰੇ ਪੰਜਾਬ ਨੂੰ ਉਹਨਾਂ ਦਿੱਲੀ ਦੇ ਹੱਥ ਕੀਤਾ ਜਾ ਰਿਹਾ?
ਆਪਣੇ ਨਗਰ ਕੌਂਸਲ ਦੇ ਵਿੱਚ ਈਓ ਬੈਠੇ ਹੈ, ਇਹਨਾਂ ਨੂੰ ਚੰਡੀਗੜ੍ਹ ਬੁਲਾ ਕੇ ਮੰਤਰੀ ਸਾਹਿਬ ਨੇ ਉੱਥੇ ਇਹਨਾਂ ਤੋਂ ਮਤੇ ਪਵਾਏ ਵੀ ਤੁਸੀਂ ਇੱਥੇ ਮਤਾ ਪਾਓ, ਜੋ ਤੁਸੀਂ ਮਤਾ ਨਾ ਪਾਓ, ਨਹੀਂ ਪਾਵਾਂਗੇ ਤਾਂ ਤੁਹਾਨੂੰ ਸਸਪੈਂਡ ਦੇ ਆਰਡਰ ਵੀ ਨਾਲ ਦੇ ਨਾਲ ਦੇ ਦਿਆਂਗੇ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇਕਰ ਹੁਣ ਤੁਸੀਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਦੇ ਹੋ, ਅੰਦਰਲੇ ਮੁਲਾਜ਼ਮ ਵੀ ਜਿਹੜੇ ਹੈਗੇ ਆ ਨਾ, ਤਾਂ ਕਿਤੇ ਨਾ ਕਿਤੇ ਤੁਹਾਨੂੰ ਵੀ ਜਿਹੜਾ ਲੰਬੀ ਛੁੱਟੀ ਦਾ ਰਸਤਾ ਦਿਖਾ ਸਕਦੀ ਪੰਜਾਬ ਸਰਕਾਰ?
ਇਹਨਾਂ ਨੇ ਜਦੋਂ ਦੇ 4 ਸਾਲ ਹੋ ਗਏ ਅੱਜ ਭਗਵੰਤ ਮਾਨ ਸਰਕਾਰ ਨੂੰ, ਅੱਜ ਡੀਏ ਦੀ ਕਿਸ਼ਤ ਨਹੀਂ ਦੇ ਸਕਦਾ ਜੀ। ਇਹ ਇੰਨਾ ਕੰਗਾਲ ਹੋ ਗਿਆ ਮੁਲਾਜ਼ਮ ਵਾਸਤੇ ਤਾਂ ਇਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ 2027 ਦੇ ਵਿੱਚ ਮੇਰਾ ਕੀ ਹਾਲ ਹੋਊਗਾ।
ਭਗਵੰਤ ਮਾਨ ਦੀ ਲੋਟੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਫਾਈ ਸੇਵਕ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਨਗਰ ਕੌਂਸਲ ਦੇ ਦਰਵਾਜ਼ੇ ਅੱਗੋਂ ਦਿਖਾ ਰਹੇ ਹਾਂ, ਜਿੱਥੇ ਕਿ ਸਫਾਈ ਕਰਮਚਾਰੀਆਂ ਵੱਲੋਂ ਇੱਕ ਧਰਨਾ ਦਿੱਤਾ ਜਾ ਰਿਹਾ। ਕਿਸ ਗੱਲ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ, ਗੱਲਬਾਤ ਕਰਾਂਗੇ। ਇੱਕ ਵਾਰ ਤੁਸੀਂ ਤਸਵੀਰਾਂ ਦੇਖ ਲਓ, ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਹੋ ਰਹੀ ਆ, ਜਿਹੜਾ ਇਹਨਾਂ ਦਾ ਸਫਾਈ ਸੇਵਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਕਾਰਨ ਬਣੇ ਨੇ, ਸਾਰੇ ਗੱਲਬਾਤ ਕਰਾਂਗੇ। ਜਿਹੜੇ ਸਫਾਈ ਸੇਵਕਾਂ ਦੇ ਆਗੂ ਆ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਪ੍ਰਧਾਨ ਜੀ, ਜਿਹੜਾ ਅੱਜ ਤੁਸੀਂ ਇੱਥੇ ਨਗਰ ਕੌਂਸਲ ਦੇ ਗੇਟ ਅੱਗੇ ਜਿਹੜਾ ਧਰਨਾ ਦੇ ਰਹੇ ਹੋ, ਕੀ ਕਾਰਨ ਨੇ ਧਰਨੇ ਦੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਮੀਡੀਆ ਵਾਲਿਆਂ ਦੇ ਜਿਹੜਾ ਤੁਸੀਂ ਆ ਕੇ ਸਾਡਾ ਹਾਲ ਚਾਲ ਪੁੱਛਿਆ ਵੀ ਜਿਹੜਾ ਸਾਡਾ ਦੁੱਖ ਕੀ ਹੈ। ਦੁੱਖ ਸਾਡਾ ਇਹ ਹੈ, ਅੱਜ ਜੋ ਮੁਲਾਜ਼ਮ ਹੈ, ਕੱਚਾ ਚਾ ਪੱਕਾ, ਚਾ ਸੋਲਿਡ ਵੇਸਟ ਤੇ, ਚਾ ਸੀਵਰ ਬੋਰਡ ਦੇ ਵਿੱਚ ਆ, ਚਾ ਦਫ਼ਤਰ ਦੇ ਵਿੱਚ ਹੈ, ਚਾਹੇ ਉਹ ਕਲੈਰੀਕਲ ਆ, ਚਾਹੇ ਮਾਲੀ ਕਮ, ਚੌਂਕੀਦਾਰ, ਬੇਲਦਾਰ, ਇਹ ਸਾਰੀ ਕੈਟਾਗਰੀ ਤੇ ਇਹਨੇ ਜਿਹੜਾ ਪੰਜਾਬ ਸਰਕਾਰ ਹੈ, ਇਹਨੇ ਮਤਾ ਪਾ ਕੇ ਭੇਜਿਆ ਕਿ ਵੀ ਇਹਨਾਂ ਨੂੰ ਇੱਕ ਹੀ ਠੇਕੇ ਨੂੰ ਦਿੱਲੀ ਦੀ ਇੱਕ ਕੰਪਨੀ ਹੈ, ਉਹਨੂੰ ਦਿੱਤਾ ਜਾਵੇ।
ਅੱਛਾ ਜੀ।
ਤੇ ਇਸ ਕਰਕੇ ਨਹੀਂ, ਦੇਖੋ ਜਿਹੜੇ ਦਿੱਲੀ ਦੀ ਕੰਪਨੀ ਨੂੰ ਠੇਕੇ ਤੇ ਦੇ ਰਹੇ ਹੈ, ਕੁਝ ਸਾਲ, 2-3 ਸਾਲ, 2 ਕੁ ਸਾਲ ਪਹਿਲੇ ਵੀ ਅਸੀਂ ਧਰਨੇ ਮੁਜ਼ਾਹਰੇ ਕੀਤੇ, ਸਾਡੇ ਬੰਦੇ ਕੰਟਰੈਕਟ ਤੇ ਕਰਾਏ। ਅੱਜ ਉਹ ਬੰਦੇ ਵੀ ਖਤਰੇ 'ਚ ਪੈ ਗਏ। ਜੋ ਦਿੱਲੀ ਦੀ ਕੰਪਨੀ ਆਊਗੀ, ਉਹਨੂੰ ਉਹ ਵੀ ਬੰਦੇ ਉਹਨੂੰ ਦੇ ਦਿੰਦੇ। ਜੋ ਘਰਾਂ 'ਚ ਕੰਮ ਕਰਦੇ ਆ, ਡੋਰ ਟੂ ਡੋਰ, ਉਹ ਘਰਾਂ ਦੇ ਵਿੱਚ ਕਲੈਕਸ਼ਨ ਕਰਦੇ ਆ, ਉਹਨਾਂ ਬੰਦਿਆਂ ਨੂੰ ਵੀ ਕੰਪਨੀ, ਉਹਨਾਂ ਆਪਦੇ ਬੰਦੇ ਹੋਣਗੇ। ਉਹ ਇਹ ਨਹੀਂ ਕਿ ਇਹੀ ਬੰਦੇ ਕੰਮ ਕਰਦੇ ਆ, ਉਹ ਆਪਦੇ ਬੰਦੇ ਮਨਮਰਜ਼ੀ ਨਾਲ ਬੰਦੇ ਆਪਦੇ ਰੱਖ ਹਾਂ, ਹੋਰ ਬਦਲ ਸਕਦੇ ਆ।
ਹੋਰ ਬਦਲ ਵੀ ਸਕਦੇ ਹੋ। ਇਸ ਤੋਂ ਪਹਿਲਾਂ ਵੀ ਕਦੇ ਦਿੱਲੀ ਵੱਲੋਂ ਜਿਹੜਾ ਤੁਸੀਂ ਦੱਸਦੇ ਹੋ ਵੀ ਠੇਕੇਦਾਰ ਕੋਈ ਆ ਰਿਹਾ ਜਿਨ੍ਹਾਂ ਦੇ ਅੰਡਰ ਸਾਰਾ ਕੰਮ ਹੋ ਰਿਹਾ, ਇਸ ਤੋਂ ਪਹਿਲਾਂ ਵੀ ਕਦੇ ਮੰਗ ਉੱਠੀ ਸੀਗੀ ਵੀ ਉਹ ਠੇਕੇਦਾਰ ਇੱਥੇ ਰਾਜ ਕਰਨਗੇ ਆ ਕੇ?
ਨਹੀਂ ਜੀ ਨਹੀਂ, ਇਸ ਤਰ੍ਹਾਂ ਕੋਈ ਰਾਜ ਨਹੀਂ। ਅੱਜ ਕੱਲ੍ਹ ਜਿਹੜੀ ਇਹ ਸਰਕਾਰ ਹੈ, ਇਹਨੂੰ ਆਪ ਦਾ ਜਿਹੜਾ ਸਵੱਛ ਭਾਰਤ ਦਾ ਪੈਸਾ ਆ ਰਿਹਾ ਹੈ, ਸੈਂਟਰ ਸਰਕਾਰ ਦਾ ਜਿਹੜਾ ਪੈਸਾ ਆ ਰਿਹਾ, ਉਸ ਪੈਸੇ ਨੂੰ ਖਾਣ ਦੀਆਂ ਨੀਤੀਆਂ, ਮੁਲਾਜ਼ਮ ਮਾਰੂ ਨੀਤੀਆਂ, ਮੁਲਾਜ਼ਮ ਦੇ ਕੋਈ ਪੱਖ ਦੀ ਗੱਲ ਨਹੀਂ। ਮੁਲਾਜ਼ਮ ਤਾਂ ਅੱਜ ਤੱਕ ਇਹਨਾਂ ਨੇ ਜਦੋਂ ਦੇ 4 ਸਾਲ ਹੋ ਗਏ ਅੱਜ ਭਗਵੰਤ ਮਾਨ ਸਰਕਾਰ ਨੂੰ, ਅੱਜ ਡੀਏ ਦੀ ਕਿਸ਼ਤ ਨਹੀਂ ਦੇ ਸਕਦਾ।
ਇਹ ਇੰਨਾ ਕੰਗਾਲ ਹੋਗਾ ਮੁਲਾਜ਼ਮ ਵਾਸਤੇ ਤਾਂ ਇਹਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ 2027 ਦੇ ਵਿੱਚ ਮੇਰਾ ਕੀ ਹਾਲ ਹੋਊਗਾ। ਜੋ ਇਸ ਕਰਕੇ ਨਹੀਂ, ਇਹ ਬਹੁਤ ਹੀ ਮਾੜੀ ਨੀਤੀਆਂ ਇਹਦੀਆਂ, ਜੋ ਨੀਤੀਆਂ ਇਹ ਭਗਵੰਤ ਮਾਨ ਸਰਕਾਰ ਦੀਆਂ ਬਹੁਤ ਹੀ ਮਾੜੀਆਂ। ਅੱਗੇ ਕੋਈ ਸਰਕਾਰ ਨਹੀਂ
ਜਿਵੇਂ ਗੱਲਾਂ ਆਮ ਹੀ ਪੰਜਾਬੀ ਕਰਦੇ ਰਹਿੰਦੇ ਆ ਕਿ ਜਿਹੜਾ ਪੰਜਾਬ ਨੂੰ ਦਿੱਲੀ ਦੇ ਹੱਥ ਕੀਤਾ ਜਾ ਰਿਹਾ, ਇਹ ਤੁਸੀਂ ਅੱਜ ਦੀ ਜਿਹੜੀ ਇਹ ਚੀਜ਼ ਤੁਹਾਡੇ ਲਈ ਲਾਗੂ ਕੀਤੀ ਜਾ, ਸ਼ੁਰੂਆਤ ਮੰਨਦੇ ਹੋ ਤੁਸੀਂ ਵੀ ਇਸ ਤਰ੍ਹਾਂ ਹੋ ਸਕਦਾ ਪੂਰੇ ਪੰਜਾਬ ਨੂੰ ਉਹਨਾਂ ਦਿੱਲੀ ਦੇ ਹੱਥ ਕੀਤਾ ਜਾ ਰਿਹਾ?
ਹੋ ਰਿਹਾ ਹੈ। ਇਹਨਾਂ ਨੇ ਜੋ ਆਪਣੇ ਮੰਨ ਲਓ ਜੋ ਅਧਿਕਾਰੀ ਆਪਣੇ ਨਗਰ ਕੌਂਸਲ ਦੇ ਵਿੱਚ ਈਓ ਬੈਠੇ ਹੈ, ਇਹਨਾਂ ਨੂੰ ਚੰਡੀਗੜ੍ਹ ਬੁਲਾ ਕੇ ਮੰਤਰੀ ਸਾਹਿਬ ਨੇ ਉੱਥੇ ਇਹਨਾਂ ਤੋਂ ਮਤੇ ਪਵਾਏ ਵੀ ਤੁਸੀਂ ਇੱਥੇ ਮਤਾ ਪਾਓ, ਜੋ ਤੁਸੀਂ ਮਤਾ ਨਾ ਪਾਓ, ਨਹੀਂ ਪਾਵਾਂਗੇ ਤਾਂ ਤੁਹਾਨੂੰ ਸਸਪੈਂਡ ਦੇ ਆਰਡਰ ਵੀ ਨਾਲ ਦੇ ਨਾਲ ਦੇ ਦਿਆਂਗੇ। ਇਹ ਹਰ ਇੱਕ ਕਾਟਾਗਰੀ ਨੂੰ ਇਹ ਨਹੀਂ ਵੀ ਈਓ ਬਚ ਜਾਊਗਾ, ਸੈਂਟਰੀ ਇੰਸਪੈਕਟਰ ਬਚ ਜਾਊਗਾ, ਸਾਡੇ ਤੇ ਕੋਈ ਅਫਸਰ ਲੱਗਣ ਨੂੰ ਬਚ ਜਾਊਗਾ, ਉਹ ਆਪਦੇ ਅਫਸਰ ਹੋਣਗੇ। ਜਿਵੇਂ ਇਹਨਾਂ ਆਪਣੇ ਸੜਕ ਮਹਿਕਮਾ ਜਿਵੇਂ ਸੜਕ ਬਣਾ ਰਿਹਾ ਹੈ, ਉਹਨਾਂ ਦੇ ਆਪ ਦੇ ਸਾਰੇ ਹੁੰਦੇ, ਜੇਈ ਹੋਇਆ, ਉਹਨਾਂ ਦੇ ਐਸਡੀਓ ਹੋਇਆ, ਜੋ ਵੀ ਅਫਸਰ ਹੈਗੇ ਉਹਨਾਂ ਦੇ ਆਪਦੇ ਹੁੰਦੇ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ। ਤੇ ਇਸ ਕਰਕੇ ਨਹੀਂ ਸਾਰੇ ਮੁਲਾਜ਼ਮ ਨੂੰ ਇਹ ਬਣਾ ਰਿਹਾ ਹੈ। ਜਿਵੇਂ ਆਮ ਬਾਹਰਲੇ ਮੁਲਕਾਂ ਦੀਆਂ ਗੱਲਾਂ ਇਹ ਕਹਿੰਦੇ ਵੀ ਬਾਹਰਲੇ ਮੁਲਕਾਂ ਦੀ ਜਾਂ ਠੇਕੇਦਾਰੀ ਚੱਲਦੀ ਹੈ, ਉਹ ਇਮਾਨਦਾਰ ਮੁਲਕ ਹੈ ਜਿਨ੍ਹਾਂ ਦੇ ਵਿੱਚ ਠੇਕੇਦਾਰੀ ਚੱਲਦੀ ਹੈ ਔਰ ਉਹਨਾਂ ਦਾ ਠੇਕੇਦਾਰ ਦਾ ਹੱਕ ਮਿਲਦਾ। ਇੱਥੇ ਬੇਈਮਾਨ ਮੁਲਕ ਦੇ ਵਿੱਚ ਕੀ ਹੈ, ਠੇਕੇਦਾਰਾਂ ਨੇ ਆਪਦੀਆਂ ਜੇਬਾਂ ਭਰਨੀਆਂ, ਆਪਦੇ ਘਰ ਬਣਾਉਣੇ, ਉਹਨਾਂ ਨੇ ਮੁਲਾਜ਼ਮ ਨੂੰ ਕੋਈ ਇਸ ਤਰੀਕੇ ਨਹੀਂ ਕਿ ਵੀ ਉਹ ਬੈਨੀਫਿਟ ਦੇ ਦੇਣਾ।
ਤੁਹਾਡੇ ਕਹਿਣ ਦਾ ਮਤਲਬ ਇਕੱਲੇ ਸਫਾਈ ਕਰਮਚਾਰੀ ਨਹੀਂ, ਅਫਸਰ ਵੀ ਇਸ ਦੀ ਲਪੇਟ 'ਚ ਆਉਣਗੇ?
ਸਾਰੇ ਆਣਗੇ ਹੌਲੀ ਹੌਲੀ। ਇਹ ਪੰਜਾ ਅਜ਼ਮਾ ਰਹੇ ਆ। ਸਭ ਤੋਂ ਪਹਿਲੇ ਉਹਨਾਂ ਨੇ ਸਫਾਈ ਕਰਮਚਾਰੀ ਨੂੰ ਛੇੜਾ ਛੇੜ ਕੇ ਨਹੀਂ ਇਹਨੂੰ ਦੇਖ ਰਿਹਾ, ਪਰ ਇਹਦਾ ਜਵਾਬ ਦੇਵਾਂਗੇ, ਇਹਦਾ ਅਸੀਂ ਟਿਕ ਕੇ ਨਹੀਂ ਬੈਠੇਂਗੇ। ਜੋ ਸਾਡੇ ਰੁਜ਼ਗਾਰ ਨੂੰ ਖਾਊਗਾ ਤਾਂ ਸਾਡਾ ਵੀ ਕੁਝ ਨਹੀਂ ਲੱਗਦਾ। ਅਸੀਂ ਛੱਡਦੇ ਨਹੀਂ ਇਹਨਾਂ ਨੂੰ ਵੀ, ਅਸੀਂ ਵੀ ਰੁਜ਼ਗਾਰ ਵਾਸਤੇ ਮਰ ਜਾਵਾਂਗੇ।
ਇਹ ਜਿਹੜਾ ਧਰਨਾ ਆਪਣਾ ਇਹ ਕਿੰਨਾ ਟਾਈਮ ਜਾਰੀ ਰਹੂਗਾ? ਇਕੱਲਾ ਇੱਥੇ ਹੀ ਲੱਗਾ ਜਾਂ ਪੰਜਾਬ ਦੇ ਹੋਰ ਕਿਸੇ ਹਿੱਸੇ 'ਚ ਵੀ ਲੱਗਾ?
ਇਹ ਜਿਹੜਾ ਧਰਨਾ ਅੱਜ ਸਾਡਾ ਜਿਹੜਾ ਪੰਜਾਬ 'ਚ ਲੱਗਾ, ਸਾਰੇ ਪੰਜਾਬ ਦੇ ਵਿੱਚ, ਇਹ 29 ਤੇ 30 ਤਰੀਕ ਦਾ 2 ਦਿਨਾਂ ਦਾ, ਉਹ ਜਿਹੜੇ ਅੰਮ੍ਰਿਤਸਰ ਇੱਧਰ ਜਿਹੜੇ ਬੰਦ ਹੈ, ਹੁਸ਼ਿਆਰਪੁਰ ਇੱਧਰਲੇ ਸਾਈਡ ਦੇ ਜਿਹੜੇ ਬੰਦ ਹੈ ਅੱਜ 20 ਦਿਨਾਂ ਤੋਂ, ਉਹਨਾਂ ਦੇ ਸਮਰਥਨ ਵਾਸਤੇ ਅੱਜ ਅਸੀਂ 2 ਦਿਨ ਦਾ ਬੰਦ ਦਾ ਸੱਦਾ ਕੀਤਾ ਸਫਾਈ ਸੇਵਕ ਯੂਨੀਅਨ ਪੰਜਾਬ ਨੇ। ਜੋ ਹੁਣ ਇਹ ਤੋਂ ਬਾਅਦ ਵਾਲਮੀਕ ਮਹਾਰਾਜ ਦਾ ਸ਼ੋਭਾ ਯਾਤਰਾ ਤੋਂ ਬਾਅਦ ਅਸੀਂ ਹੋ ਸਕਦਾ ਇਹ ਫੈਸਲਾ ਸਾਡਾ ਵੀ 7 ਤਰੀਕ ਦਾ ਵਾਲਮੀਕ ਮਹਾਰਾਜ ਦਾ ਸ਼ੋਭਾ ਯਾਤਰਾ ਹੋ ਸਕੇ, 8 ਤਰੀਕ ਨੂੰ ਅਸੀਂ ਪੰਜਾਬ ਦੇ ਵਿੱਚ ਜਿਹੜੀ ਐਕਸ਼ਨ ਕਮੇਟੀ ਹੈ ਉਹ ਹੜਤਾਲ ਦਾ ਸੱਦਾ ਦੇ ਸਕਦੀ ਹੈ।
ਜੀ, ਇਹ 2 ਦਿਨ ਹੁਣ ਪ੍ਰੋਪਰ ਕੰਮ ਬੰਦ ਰਹੂਗਾ, ਕੋਈ ਸਾਫ ਸਫਾਈ ਕਿਤੇ ਨਹੀਂ ਹੋਣੀ?
ਨਹੀਂ ਜੀ ਨਹੀਂ, ਕੋਈ ਕੰਮ ਨਹੀਂ ਕਰਨਾ, ਕਿਸੇ ਨੇ ਵੀ ਨਹੀਂ ਕਰਨਾ ਕੋਈ ਕੰਮ।
ਇਹ ਜਿਹੜੀ ਸਕੀਮ ਲੈ ਕੇ ਆ ਰਹੇ ਸੀ ਪੰਜਾਬ ਸਰਕਾਰ ਨੂੰ ਕਹਿ ਰਹੇ ਆ, ਇਹ ਸਕੀਮ ਪੰਜਾਬ ਸਰਕਾਰ ਦੀ ਹੈ, ਸੈਂਟਰ ਸਰਕਾਰ ਦੀ ਹੈ?
ਦੇਖੋ, ਸੈਂਟਰ ਸਰਕਾਰ ਦੀ ਜਾਂ ਭਾਵੇਂ ਸਕੀਮ ਹੈ, ਪਰ ਚਲਾ ਤਾਂ ਪੰਜਾਬ ਸਰਕਾਰ ਵਾਲੇ ਰਹੇ ਹੈ। ਮਨਜ਼ੂਰੀ ਅੱਜ ਪੰਜਾਬ ਸਰਕਾਰ ਨੇ ਦਿੱਤੀ ਹੈ ਇਹਨਾਂ ਨੂੰ। ਜੋ ਪੰਜਾਬ ਸਰਕਾਰ ਚਾਹੁੰਦੀ ਵੀ ਮੇਰੇ ਮੁਲਾਜ਼ਮਾਂ ਨਾਲ ਆਹ ਕੁਝ ਹੋਊਗਾ ਤਾਂ ਮੈਂ ਇਸ ਤਰੀਕੇ ਨਹੀਂ ਇਹਨੂੰ ਨਹੀਂ ਪਾੜਨਾ ਸੀ ਇਹਨੇ। ਜੋ ਹਰੇਕ ਸਟੇਟ ਦੇ ਵਿੱਚ ਕਈ ਮੁੱਖ ਮੰਤਰੀ ਇਹੋ ਜਿਹੇ, ਅਗਲਾ ਕਹਿਣਾ ਮੈਂ ਨਹੀਂ ਲਾਣੀ, ਇਹ ਗਲਤ ਸਕੀਮ ਹੈ ਵੀ ਮੈਂ ਲਾਗੂ ਨਹੀਂ ਕਰਨਾ, ਜਾਂ ਜੋ ਮਰਜ਼ੀ ਹੋ ਜਾ ਮੇਰਾ। ਪਰ
ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਇਸ ਕਰਕੇ ਕਰ ਰਹੇ ਹੋ, ਉਹਨਾਂ ਨੇ ਮਨਜ਼ੂਰੀ ਦਿੱਤੀ।
ਉਹਨਾਂ ਨੇ ਮਨਜ਼ੂਰੀ ਦਿੱਤੀ ਆ, ਅਸੀਂ ਇਸ ਕਰਕੇ ਨਾਰਾਬਾਜ਼ੀ ਕਰ ਰਹੇ ਹਾਂ ਔਰ ਸਾਰਾ ਕੁਝ ਮੰਗਾ ਰਹੇ, ਇਹ ਮੰਗਾ ਰਹੇ। ਇਹਨਾਂ ਨੇ ਆਪਦਾ ਘਰ ਭਰਨਾ, ਮੁਲਾਜ਼ਮਾਂ ਨੂੰ ਮਾਰਨਾ।
ਮਤਲਬ ਜੇ ਹੁਣ ਇਹ ਮੰਗ ਜਿਹੜੀ ਤੁਹਾਡੀ ਹੈਗੀ ਹੈ, ਇਹਨੂੰ ਮੰਨਿਆ ਨਹੀਂ ਜਾਂਦਾ ਤਾਂ 8 ਤਰੀਕ ਤੋਂ ਬਾਅਦ ਪੱਕਾ ਧਰਨਾ ਲੱਗ ਸਕਦਾ ਜੀ?
ਪੱਕਾ ਲੱਗ ਸਕਦਾ। 8 ਤਰੀਕ ਤੋਂ ਬਾਅਦ ਜੋ ਸਾਡੀਆਂ ਮੰਗਾਂ ਨਹੀਂ ਮੰਨੀਆਂ ਇਹਨਾਂ ਨੇ, ਤਾਂ ਅਸੀਂ ਪੱਕਾ ਧਰਨਾ ਵੀ ਲਾਵਾਂਗੇ। ਪੰਜਾਬ ਦੀ ਜਿਹੜੀ ਐਕਸ਼ਨ ਕਮੇਟੀ ਆ, ਉਹ ਬਣਾਈ ਜਾਂਦੀ ਹੈ ਪਲਾਨ ਵੀ ਸ਼ੋਭਾ ਯਾਤਰਾ ਨੂੰ ਕੱਢ ਕੇ ਵਾਲਮੀਕ ਮਹਾਰਾਜ ਦਾ ਸ਼ੋਭਾ ਯਾਤਰਾ 7 ਤਰੀਕ ਦੀ ਆ, ਹੋ ਸਕਦਾ ਉਹ ਤੋਂ ਬਾਅਦ ਸਾਫ ਸਫਾਈਆਂ ਕਰਕੇ ਨਹੀਂ ਤਾਂ ਕਰਕੇ ਨਹੀਂ ਅਸੀਂ ਇਹ ਦੀਵਾਲੀ ਹੋ ਸਕਦੀ ਹੈ ਕਾਲੀ ਜਾਵੇ।
ਜੀ, ਤਾਂ ਇਹ ਜਿਹੜੀਆਂ ਤਸਵੀਰਾਂ ਨਗਰ ਕੌਂਸਲ ਦੇ ਗੇਟ ਅੱਗੋਂ ਦਿਖਾ ਰਹੇ ਹਾਂ, ਜਿਹੜੇ ਸਫਾਈ ਕਰਮਚਾਰੀ ਨੇ ਤੇ ਨਾਲ ਕਲੈਰੀਕਲ ਸਟਾਫ ਜਿਹੜਾ ਉਹ ਵੀ ਬੈਠਾ ਹੋਇਆ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਵੀ ਪੁੱਛਦੇ ਆ ਵੀ ਉਹ ਵੀ ਇਹਨਾਂ ਦੇ ਨਾਲ ਜਿਹੜਾ ਇੱਥੇ ਧਰਨੇ ਦੇ ਵਿੱਚ ਮੌਜੂਦ ਆ, ਵੀ ਕਾਰਨ ਕੀ ਆ, ਇਕੱਲਾ ਸਫਾਈ ਕਰਮਚਾਰੀਆਂ ਤੇ ਗਾਜ ਡਿੱਗੀ ਆ ਜਾਂ ਹਰ ਇੱਕ ਵਿਅਕਤੀ ਤੇ ਜਿਹੜੀ ਉਹ ਗਾਜ ਡਿੱਗ ਰਹੀ ਆ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਹਰਦੀਪ ਸਿੰਘ ਹੈ, ਅਕਾਊਂਟਸ ਕਲਰਕ।
ਤੁਸੀਂ ਵੀ ਇੱਥੇ ਅੱਜ ਇਹਨਾਂ ਦੇ ਸਫਾਈ ਕਰਮਚਾਰੀਆਂ ਦੇ ਨਾਲ ਬੈਠੇ ਹੋ ਧਰਨੇ ਤੇ, ਤੇ ਤੁਹਾਡੇ ਤੇ ਵੀ ਇਹ ਜਿਹੜੇ ਸਾਰੇ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਪੂਰਾ ਨਗਰ ਕੌਂਸਲ ਦੇ ਮੁਲਾਜ਼ਮ ਨੇ, ਭਲਾ ਸਰਕਾਰੀ ਜਾਂ ਕੱਚੇ ਆ ਪੱਕੇ ਆ, ਤੇ ਉਹਨਾਂ ਦੇ ਸਾਰਿਆਂ ਤੇ ਇਹ ਗਾਜ ਡਿੱਗ ਸਕਦੀ ਹੈ ਜਿਹੜਾ ਫਰਮਾਨ ਆਇਆ?
ਦੇਖੋ, ਜੋ ਪੰਜਾਬ ਸਰਕਾਰ ਪ੍ਰਾਈਵੇਟ ਤੌਰ ਤੇ ਕੰਪਨੀ ਕੋਈ ਸਫਾਈ ਦੇ ਸੰਬੰਧ ਵਿੱਚ ਲਿਆ ਰਹੀ ਹੈ, ਉਸ ਦਾ ਅਸਰ ਸਾਰੇ ਮੁਲਾਜ਼ਮਾਂ ਤੇ ਹੀ ਹੈ। ਉਹ ਭਾਵੇਂ ਦੀ ਕੋਈ ਸਫਾਈ ਸੇਵਕ ਆ ਜਾਂ ਦਫ਼ਤਰੀ ਸਟਾਫ ਆ, ਮੁਲਾਜ਼ਮਾਂ ਦਾ ਜਿਹੜਾ ਵੀ ਮਸਲਾ ਉਹ ਸਾਂਝਾ ਹੁੰਦਾ ਹੈ। ਇਸ ਕਰਕੇ ਇਹ ਨਹੀਂ ਕਿ ਉਹ ਇਕੱਲੇ ਸਫਾਈ ਸੇਵਕਾਂ ਦੇ ਅਸਰ ਹੋਊਗਾ। ਸਫਾਈ ਸੇਵਕਾਂ ਦੇ ਨਾਲ ਤਾਂ ਸਾਰੇ ਮੁਲਾਜ਼ਮ ਹੀ, ਸਾਰੇ ਮੁਲਾਜ਼ਮਾਂ ਤੇ ਉਹਦਾ ਅਸਰ ਹੋਊਗਾ।
ਜੀ। ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇਕਰ ਹੁਣ ਤੁਸੀਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਦੇ ਹੋ, ਅੰਦਰਲੇ ਮੁਲਾਜ਼ਮ ਵੀ ਜਿਹੜੇ ਹੈਗੇ ਆ ਨਾ, ਤਾਂ ਕਿਤੇ ਨਾ ਕਿਤੇ ਤੁਹਾਨੂੰ ਵੀ ਛੁੱਟੀ ਦਾ ਜਿਹੜਾ ਲੰਬੀ ਛੁੱਟੀ ਦਾ ਰਸਤਾ ਦਿਖਾ ਸਕਦੀ ਪੰਜਾਬ ਸਰਕਾਰ?
ਇਹ ਜਿਹੜੇ ਸੰਘਰਸ਼ ਦੇ ਰਾਹ ਹੁੰਦੇ ਆ, ਇਹ ਇਹ ਸੋਚ ਕੇ ਨਹੀਂ ਵਿੱਢੇ ਜਾਂਦੇ ਕਿ ਇਹਦਾ ਜਿਹੜਾ ਸਿੱਟਾ ਉਹ ਮਾੜਾ ਹੋਊ ਜਾਂ ਚੰਗਾ ਹੋਊਗਾ। ਤੇ ਸੰਘਰਸ਼ ਜਿਹੜੇ ਮੁਲਾਜ਼ਮਾਂ ਵੱਲੋਂ ਕੀਤੇ ਜਾਂਦੇ ਆ ਤੇ ਕੀਤੇ ਜਾਣਗੇ, ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਕੀ ਹੋਇਆ।
ਜਿਵੇਂ ਵੀ ਇਹਨਾਂ ਦਾ ਸਫਾਈ ਕਰਮਚਾਰੀ ਦਾ ਅਗਲਾ ਫੈਸਲਾ ਹੋਊਗਾ, ਤੁਸੀਂ ਨਾਲ ਸਮਰਥਨ ਦਿਓਗੇ?
ਹਾਂ, ਬਿਲਕੁਲ ਡਟ ਕੇ ਸਮਰਥਨ ਕਰਾਂਗੇ। ਮੁਲਾਜ਼ਮ ਜਥੇਬੰਦੀਆਂ ਪੰਜਾਬ ਲੈਵਲ ਤੇ ਵੀ ਇੱਕ ਆ ਤੇ ਲੋਕਲ ਲੈਵਲ ਤੇ ਨਗਰ ਕੌਂਸਲਾਂ, ਕਾਰਪੋਰੇਸ਼ਨਾਂ, ਨਗਰ ਪੰਚਾਇਤਾਂ ਚ ਇੱਕ।
ਬਿਲਕੁਲ ਜੀ, ਕਲੈਰੀਕਲ ਸਟਾਫ ਜਿਹੜਾ ਉਹਨਾਂ ਦਾ ਵੀ ਇਹੀ ਕਹਿਣਾ ਕਿ ਜਿੰਨਾ ਚਿਰ ਵੀ ਇਹ ਸੰਘਰਸ਼ ਤੋਂ ਜਿਹੜਾ ਬੂਰ ਨਹੀਂ ਪੈਂਦਾ, ਤਾਂ ਲਗਾਤਾਰ ਇਹਨਾਂ ਦੀ ਜਿਹੜੀ ਡਟ ਕੇ ਜਿਹੜੀ ਸਪੋਰਟ ਕੀਤੀ ਜਾਊਗੀ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਜਿਹੜੇ ਇਹਨਾਂ ਦੀਆਂ ਮੰਗਾਂ ਜ਼ਰੂਰ ਮੰਨੀਆਂ ਜਾਣ ਤੇ ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋ। ਕੈਮਰਾਮੈਨ ਨਵਦੀਪ ਦੇ ਨਾਲ ਮੈਂ ਸ਼ਪਰੀਤ ਸਿੰਘ, ਬਾਘਾ ਪੁਰਾਣਾ।